Simranpreet Singh ji, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ ਜੀ?
ਬਹੁਤ ਵਧੀਆ, thank you. ਸੋ ਕੀ ਨੇ ਜੀ ਅੱਜ ਦੀਆਂ ਅਹਿਮ ਖਬਰਾਂ?
ਜੀ, ਬਜਟ ਚੋਂ ਪੰਜਾਬ ਹੋਇਆ ਗਾਇਬ ਤਾਂ ਮੀਤ ਹੇਅਰ ਨੇ ਸੰਸਦ 'ਚ ਯਾਦ ਕਰਵਾਈ ਪੰਜਾਬੀਆਂ ਦੀ ਕੁਰਬਾਨੀ, ਸੱਤਾਧਾਰੀਆਂ ਨੇ ਪਾਈ ਨੀਵੀਂ। ਰਾਜਾ ਵੜਿੰਗ ਨੇ ਲੋਕ ਸਭਾ ਦੇ ਵਿੱਚ ਚੁੱਕਿਆ ਕੈਂਸਰ ਦਾ ਮੁੱਦਾ, ਸਿਹਤ ਮੰਤਰੀ ਨੇ ਦਿੱਤਾ ਜਵਾਬ। ਪਠਾਨਕੋਟ 'ਚ ਫਿਰ ਦਿਖੇ ਤਿੰਨ ਸ਼ੱਕੀ ਵਿਅਕਤੀ, ਕੰਧ ਟੱਪ ਕੇ ਘਰ ਵਿੱਚ ਹੋਏ ਦਾਖਲ, ਦਹਿਸ਼ਤ ਦਾ ਮਾਹੌਲ। ਕਰੋੜਾਂ ਰੁਪਏ ਦੀ ਡਰੱਗ ਤਸਕਰੀ ਮਾਮਲੇ ਦੇ ਵਿੱਚ ਜੇਲ੍ਹ ਵਿੱਚ ਬੰਦ ਜਗਦੀਸ਼ ਭੋਲਾ ਨੇ ਸੀਬੀਆਈ ਤੋਂ ਮਾਮਲੇ ਦੀ ਜਾਂਚ ਕਰਵਾਉਣ ਦੀ ਰੱਖੀ ਮੰਗ। ਮਾਣਹਾਨੀ ਦੇ ਮਾਮਲੇ ਦੇ ਵਿੱਚ ਯੂਪੀ ਦੀ ਅਦਾਲਤ ਵਿੱਚ ਪੇਸ਼ ਹੋਏ ਰਾਹੁਲ ਗਾਂਧੀ, 12 ਅਗਸਤ ਨੂੰ ਹੋਵੇਗੀ ਮਾਮਲੇ ਦੀ ਅਗਲੀ ਸੁਣਵਾਈ। ਪੰਜਾਬ ਦੇ ਪਾਣੀਆਂ ਦੇ ਬਾਰੇ ਖਤਰਨਾਕ ਰਿਪੋਰਟ ਆਈ ਸਾਹਮਣੇ, ਕੇਂਦਰ ਸਰਕਾਰ ਵੱਲੋਂ ਦਿਲ ਦਹਿਲਾਉਣ ਵਾਲਾ ਕੀਤਾ ਖੁਲਾਸਾ। ਡੀਪੀਏ ਖਾਦ ਦੇ 60% ਸੈਂਪਲ ਹੋਏ ਫੇਲ, ਮਚਿਆ ਹੜਕੰਪ, ਐਕਸ਼ਨ ਮੋਡ ਵਿੱਚ ਆਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਗੋਲਡ ਸਿਲਵਰ ਦੀਆਂ ਕੀਮਤਾਂ 'ਚ ਗਿਰਾਵਟ ਤੋਂ ਬਾਅਦ ਦੁਕਾਨਾਂ ਤੇ ਵਧੀ ਭੀੜ, ਕਾਰੀਗਰਾਂ ਦੀ ਛੁੱਟੀ ਕੀਤੀ ਗਈ ਰੱਦ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ, ਥਾਂ-ਥਾਂ ਤੇ ਲੱਗਿਆ ਟ੍ਰੈਫਿਕ ਜਾਮ।
ਜੀ, ਸੋ Simranpreet Singh ji, ਸ਼ੁਰੂਆਤ ਕਰਦੇ ਹਾਂ ਕਿ ਬਜਟ ਵਿੱਚ ਪੰਜਾਬ ਦਾ ਨਾਂ ਨਹੀਂ ਆਇਆ। ਇਸ ਬਾਰੇ ਮੀਤ ਹੇਅਰ ਨੇ ਪਾਰਲੀਮੈਂਟ ਵਿੱਚ ਕਾਫੀ ਖਿਚਾਈ ਕੀਤੀ ਹੈ ਤੇ ਪੰਜਾਬੀਆਂ ਦੀ ਕੁਰਬਾਨੀ ਦੀ ਯਾਦ ਜਿਹੜੀ ਹੈਗੀ ਉਹ ਦਵਾਈ ਹੈ। ਕੀ ਹੈ ਜੀ ਇਹ ਸਾਰੀ ਖਬਰ, ਕੀ ਕੁਝ ਹੋਇਆ ਹੈ ਸੰਸਦ ਦੇ ਵਿੱਚ?
ਜੀ, ਸੰਗਰੂਰ ਤੋਂ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਬਜਟ ਦੇ ਵਿੱਚ ਪੰਜਾਬ ਨੂੰ ਨਜ਼ਰ ਅੰਦਾਜ਼ ਕਰਨ ਤੇ ਨਾਰਾਜ਼ਗੀ ਜ਼ਾਹਰ ਕੀਤੀ ਹੈ। ਇਸ ਮੌਕੇ ਮੀਤ ਹੇਅਰ ਨੇ ਕਿਹਾ ਕਿ ਪੰਜਾਬ ਦੇ ਲਈ ਸਪੈਸ਼ਲ ਪੈਕੇਜ ਹੋਣਾ ਚਾਹੀਦਾ ਹੈ, ਜੋ ਕੇਂਦਰ ਨੇ ਨਹੀਂ ਦਿੱਤਾ। ਮੀਤ ਹੇਅਰ ਨੇ ਇਸ ਬਜਟ ਨੂੰ ਕੁਰਸੀ ਬਚਾਓ ਬਜਟ ਕਰਾਰ ਦਿੱਤਾ ਹੈ। ਮੀਤ ਹੇਅਰ ਨੇ ਅੱਗੇ ਕਿਹਾ ਕਿ ਬਜਟ ਦੇ ਵਿੱਚ ਇਹ ਕਹਾਵਤ ਸੱਚ ਹੋਈ ਹੈ, ਦੋ ਦਾ ਵਿਕਾਸ ਬਾਕੀ ਸਾਰਿਆਂ ਦਾ ਸਤਿਆਨਾਸ਼। ਪਿਛਲੇ 70 ਸਾਲ ਤੋਂ ਕਿਸੇ ਵੀ ਸਰਕਾਰ ਨੇ ਇੰਨਾ ਜਿਹੜਾ ਕਹਿ ਲਈਏ ਮਜਬੂਰੀ ਬਸ ਜਿਹੜਾ ਬਜਟ ਹੈ ਉਹ ਪੇਸ਼ ਨਹੀਂ ਕੀਤਾ ਹੋਇਆ, ਇਹ ਇਲਜ਼ਾਮ ਲਗਾਇਆ ਉਹਨਾਂ ਨੇ। ਬਜਟ ਦੇ ਵਿੱਚ ਕਿਸਾਨਾਂ ਨੂੰ ਮਿਲਣ ਵਾਲੇ ਕੀਟਨਾਸ਼ਕਾਂ ਦੇ ਉੱਤੇ 27% ਸਬਸਿਡੀ ਕੱਟ ਦਿੱਤੀ ਗਈ ਹੈ, ਜਿਸ ਦਾ ਬੋਝ ਹੁਣ ਕਿਸਾਨਾਂ ਦੇ ਉੱਤੇ ਪਵੇਗਾ। ਆਈਆਈਟੀ ਆਈਆਈਐਮ ਦਾ ਬਜਟ ਵੀ ਕੱਟ ਦਿੱਤਾ ਗਿਆ। ਮੀਤ ਹੇਅਰ ਨੇ ਅੱਗੇ ਕਿਹਾ ਕਿ ਦੂਜੇ ਸੂਬਿਆਂ ਦੇ ਵਿੱਚ ਹੜ੍ਹ ਨਾਲ ਨਜਿੱਠਣ ਦੇ ਲਈ ਫੰਡ ਦਿੱਤੇ ਗਏ ਨੇ, ਪਰ ਜੋ ਮੀਂਹ ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਦੇ ਵਿੱਚ ਜਿਹੜੇ ਮੀਂਹ ਦਾ ਪਾਣੀ ਹੈ ਪੰਜਾਬ ਦੇ ਵਿੱਚ ਆਇਆ ਸੀ, ਜਿਸ ਨਾਲ 1680 ਕਰੋੜ ਦਾ ਪੰਜਾਬ ਦਾ ਨੁਕਸਾਨ ਹੋਇਆ ਸੀ, ਅਜਿਹੇ ਦੇ ਵਿੱਚ ਪੰਜਾਬ ਦਾ ਕਿਸੇ ਨੇ ਵੀ ਹਾਲ ਨਹੀਂ ਪੁੱਛਿਆ, ਯਾਨੀ ਕਿ ਪੰਜਾਬ ਨੂੰ ਕੋਈ ਫੰਡ ਨਹੀਂ ਦਿੱਤਾ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਯਾਦ ਕਰਵਾਇਆ ਕਿ ਦੇਸ਼ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਨੇ। ਕੋਈ ਹੀ ਪਿੰਡ ਅਜਿਹਾ ਹੋਵੇਗਾ ਜਿੱਥੇ ਸ਼ਹੀਦ ਦਾ ਬੁੱਤ ਨਾ ਲੱਗਾ ਹੋਏ। ਉਹਨਾਂ ਨੇ ਕਿਹਾ ਕਿ ਪੰਜਾਬ ਨੇ ਸਭ ਤੋਂ ਅਹਿਮ ਰੋਲ ਨਿਭਾਇਆ ਪੂਰੇ ਦੇਸ਼ ਦਾ ਢਿੱਡ ਭਰਨ ਦੇ ਵਿੱਚ, ਸ਼ਾਇਦ ਉਸ ਤੇ ਹੀ ਵਜ੍ਹਾ ਕਰਕੇ ਅੱਜ ਪੰਜਾਬ ਦਾ ਇਹ ਹਾਲ ਹੋਇਆ। ਪੰਜਾਬ ਦੇ ਪਾਣੀ ਥੱਲੇ ਚਲੇ ਗਏ ਨੇ ਦੇਸ਼ ਦਾ ਢਿੱਡ ਭਰਦੇ ਭਰਦੇ, ਪਰ ਅਜਿਹੇ ਦੇ ਵਿੱਚ ਕੇਂਦਰ ਨੇ ਪਤਾ ਨਹੀਂ ਕਿਉਂ ਪੰਜਾਬ ਦੇ ਨਾਲ ਵਤੀਰਾ ਕੀਤਾ। ਤੇ ਉਹਨਾਂ ਨੇ ਕਿਹਾ ਕਿ ਕੇਂਦਰ ਨੂੰ ਹੁਣ ਵੀ ਸੁਰਤ ਆ ਜਾਣੀ ਚਾਹੀਦੀ ਹੈ ਤੇ ਪੰਜਾਬ ਨੂੰ ਜਿਹੜਾ ਸਪੈਸ਼ਲ ਪੈਕੇਜ ਹੈ ਉਹ ਦੇ ਦੇਣਾ ਚਾਹੀਦਾ।
ਜੀ, ਪੰਜਾਬ ਤੋਂ ਕਾਫੀ ਸੰਸਦ ਜਿਹੜੇ ਹੈਗੇ ਨੇ ਜੀ ਇਸ ਸਮੇਂ, ਉਹ ਕਾਫੀ ਸੋਹਣਾ ਰੋਲ ਪਲੇ ਕਰ ਰਹੇ ਨੇ ਸੰਸਦ ਵਿੱਚ ਜਾ ਕੇ। ਕੱਲ੍ਹ ਅਸੀਂ ਗੱਲ ਕੀਤੀ ਸੀ ਸਾਬਕਾ ਮੁੱਖ ਮੰਤਰੀ ਚੰਨੀ ਦੀ, ਤੇ ਅੱਜ ਇੱਕ ਹੋਰ ਖਬਰ ਆਈ ਕਿ ਰਾਜਾ ਵੜਿੰਗ ਜਿਹੜੇ ਹੈਗੇ ਨੇ, ਉਹਨਾਂ ਨੇ ਵੀ ਇੱਕ ਅਹਿਮ ਮੁੱਦਾ ਕੈਂਸਰ ਦਾ ਜਿਹੜਾ ਹੈ ਉਹ ਚੁੱਕਿਆ ਹੈਗਾ।
ਜੀ।
ਕੀ ਗੱਲਬਾਤ ਹੋਈ ਜੀ?
ਜੀ ਬਿਲਕੁਲ ਬਿਲਕੁਲ, ਕਿਉਂਕਿ ਜਿੱਥੋਂ ਰਾਜਾ ਵੜਿੰਗ ਗਿੱਦੜਬਾਹਾ ਤੋਂ ਬਿਲੋਂਗ ਕਰਦੇ ਨੇ, ਉਹ ਸਾਰੀ ਮਾਲਵਾ ਬੈਲਟ ਹੈ ਜਿਹੜੀ, ਉਹ ਕੈਂਸਰ ਸਭ ਤੋਂ ਜ਼ਿਆਦਾ ਉੱਥੇ ਪਾਈ ਜਾਂਦੀ ਹੈ।
ਹੂੰ ਹੂੰ
ਉਹਦੇ ਕੁੱਲ ਦੋ ਕੁ ਰੀਜ਼ਨ ਮੰਨੇ ਜਾਂਦੇ ਨੇ ਕਿ ਇੱਕ ਉੱਥੇ ਜਿਹੜੀ ਰਿਫਾਈਨਰੀ ਉਹਦੇ ਕਰਕੇ, ਜਾਂ ਫਿਰ ਕਹਿ ਲਈਏ ਥਰਮਲ ਪਲਾਂਟ ਆ ਉਹਦੇ ਕਰਕੇ ਕਈ ਜਿਹੜੇ ਤੱਥ ਨਿਕਲ ਕੇ ਆਏ ਨੇ ਸਾਹਮਣੇ। ਪਰ ਹੁਣ ਜੋ ਖਬਰ ਆਈ ਉਹ 'ਤੇ ਵੀ ਅਸੀਂ ਝਾਤੀ ਮਾਰਦੇ ਹਾਂ। ਲੁਧਿਆਣਾ ਤੋਂ ਜਿਹੜੇ ਸੰਸਦ ਮੈਂਬਰ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਲੋਕ ਸਭਾ ਦੇ ਵਿੱਚ ਕੈਂਸਰ ਦੀਆਂ ਦਵਾਈਆਂ ਬਾਰੇ ਜ਼ਿਕਰ ਕਰਦੇ ਹੋਏ ਕਿਹਾ ਹੈ ਕਿ ਜਿਹੜਾ ਕੈਂਸਰ ਦਾ ਇਲਾਜ ਹੈ ਉਹ ਵੀ ਮੁਫਤ ਹੋਣਾ ਚਾਹੀਦਾ। ਵੜਿੰਗ ਨੇ ਪੁੱਛਿਆ ਕਿ ਜਿਹੜਾ ਗਰੀਬਾਂ ਦਾ ਜਿਹੜਾ ਇਲਾਜ ਹੈ ਕੀ ਉਹ ਮੁਫਤ ਨਹੀਂ ਹੋ ਸਕਦਾ, ਕਿ ਅਸੀਂ ਜਿਹੜੀਆਂ ਦਵਾਈਆਂ ਉਹਨਾਂ ਦੇ ਵਿੱਚ ਜਿਹੜਾ ਰੇਟ ਘਟਾ ਦਿੱਤਾ, ਪਰ ਜਿਹੜਾ ਇਲਾਜ ਅਸਲ ਦੇ ਵਿੱਚ ਤਾਂ ਉਹੀ ਮੁਫਤ ਹੋ ਜਾਣਾ ਚਾਹੀਦਾ।
ਹੂੰ ਹੂੰ
ਸੋ ਅਜਿਹੇ ਦੇ ਵਿੱਚ ਉਹਨਾਂ ਨੇ ਕੇਂਦਰ ਮੰਤਰੀ ਜਿਹੜੇ ਸਿਹਤ ਮੰਤਰੀ ਸੀ ਉਹਨਾਂ ਤੋਂ ਜਿਹੜਾ ਸਵਾਲ ਕੀਤਾ ਸੀ, ਤਾਂ ਇਸੇ ਹੀ ਲੜੀ ਨੂੰ ਜਿਹੜਾ ਅੱਗੇ ਵਧਾਉਂਦੇ ਹੋਏ ਸਿਹਤ ਮੰਤਰੀ ਨੇ ਵੀ ਜਵਾਬ ਦਿੱਤਾ ਤੇ ਉਹਨਾਂ ਨੇ ਕਿਹਾ ਹੈ ਕਿ ਆਯੁਸ਼ਮਾਨ ਭਾਰਤ ਯੋਜਨਾ ਦੇ ਅਧੀਨ 50 ਕਰੋੜ ਲੋਕਾਂ ਨੂੰ 5 ਲੱਖ ਤੱਕ ਦਾ ਜਿਹੜਾ ਮੁਆਵਜ਼ਾ, ਜਿਹੜਾ ਮੁਫਤ ਇਲਾਜ ਹੈ ਉਹ ਦਿੱਤਾ ਜਾਂਦਾ ਹੈ ਤੇ ਗਰੀਬਾਂ ਦਾ ਖਾਸ ਖਿਆਲ ਰੱਖਿਆ ਜਾ ਰਿਹਾ। ਸੋ ਕੇਂਦਰ ਦੀ ਸਰਕਾਰ, ਉਹਨਾਂ ਨੇ ਕਿਹਾ ਕਿ ਹਮੇਸ਼ਾ ਹੀ ਜਿਹੜੀ ਗਰੀਬਾਂ ਦੀ ਭਲਾਈ ਕਰਨ ਵਾਲੀ ਸਰਕਾਰ ਹੈ ਤੇ ਅੱਗੇ ਵੀ ਅਜਿਹੀਆਂ ਕੋਸ਼ਿਸ਼ਾਂ ਨਿਰੰਤਰ ਜਾਰੀ ਰਹਿਣਗੀਆਂ।
ਜੀ।
ਪਰ ਕਿਤੇ ਨਾ ਕਿਤੇ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਪੰਜਾਬ ਦੇ ਉੱਤੇ ਤਵੱਜੋ ਦਿੱਤੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕੈਂਸਰ ਆਏ ਦਿਨ ਫੈਲਦਾ ਜਾ ਰਿਹਾ ਹੈ।
ਹੂੰ ਹੂੰ ਪਠਾਨਕੋਟ ਦੇ ਵਸਨੀਕਾਂ ਦੇ ਵਿੱਚ ਦਹਿਸ਼ਤ ਹੈਗੀ ਹੈ ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਕੁਝ ਸ਼ੱਕੀ ਵਿਅਕਤੀ ਜਿਹੜੇ ਹੈਗੇ ਨੇ ਉਹ ਨਜ਼ਰ ਆ ਰਹੇ ਨੇ। ਕੀ ਪਤਾ ਲੱਗਾ ਜੀ ਇਹਨਾਂ ਸ਼ੱਕੀ ਵਿਅਕਤੀਆਂ ਦੇ ਬਾਰੇ? ਕੌਣ ਹਨ ਇਹ, ਕਿੱਥੋਂ ਆਉਂਦੇ ਨੇ, ਕਿੱਥੇ ਚਲੇ ਜਾਂਦੇ ਨੇ?
ਜੀ, ਪਠਾਨਕੋਟ ਦੇ ਵਿੱਚ ਪਿੰਡ ਫੰਗਤੋਲੀ ਦੇ ਵਿੱਚ ਬੀਤੀ ਰਾਤ ਇੱਕ ਵਾਰ ਫਿਰ ਤੋਂ ਤਿੰਨ ਜਿਹੜੇ ਸ਼ੱਕੀ ਵਿਅਕਤੀ ਉਹ ਦੇਖੇ ਗਏ ਨੇ। ਇਹ ਮਾਮਲਾ ਸਾਹਮਣੇ ਆਇਆ। ਅਸੀਂ ਆਪਣੇ red FM ਦੇ ਪਰਿਵਾਰਕ ਮੈਂਬਰਾਂ ਨਾਲ ਕੱਲ੍ਹ ਵੀ ਗੱਲ ਕੀਤੀ ਸੀ, ਉਦੋਂ ਇਹ ਵਿਅਕਤੀ 7 ਦੀ ਗਿਣਤੀ 'ਚ ਸੀ ਤੇ ਕੱਲ੍ਹ ਕਹਿੰਦੇ ਆ ਪਾਣੀ ਪੀ ਕੇ ਚਲੇ ਗਏ ਸੀ ਤੇ ਅੱਜ ਇਹ ਕੰਧ ਟੱਪ ਕੇ ਇੱਕ ਘਰ 'ਚ ਦਾਖਲ ਹੁੰਦੇ ਨੇ ਅਤੇ ਘਰ ਵਾਲਿਆਂ ਤੋਂ ਰੋਟੀ ਦੀ ਮੰਗ ਕਰਦੇ ਨੇ।
ਹੂੰ ਹੂੰ
ਪਰ ਖਿੜਕੀ ਥਾਣੀ ਜਦ ਪਰਿਵਾਰਕ ਮੈਂਬਰ ਦੇਖਦੇ ਨੇ ਕਿ ਇਹ ਸ਼ੱਕੀ ਵਿਅਕਤੀ ਕੌਣ ਨੇ ਤੇ ਕੰਧ ਟੱਪ ਕੇ ਕੀ ਕਰਨ ਆਏ ਨੇ, ਤੇ ਉਹਨਾਂ ਨੂੰ ਸ਼ੱਕ ਪੈਂਦਾ ਕਿ ਸ਼ਾਇਦ ਇਹ ਉਹਨਾਂ ਵਿੱਚੋਂ ਹੀ ਨਾ ਹੋਣ ਜਿਹੜੇ ਕਿ ਪਹਿਲੇ ਦਿਨ ਪਾਣੀ ਪੀ ਕੇ ਗਏ ਸਨ। ਤਾਂ ਫਿਰ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਕਾਫੀ ਉਹਨਾਂ ਨੇ ਦਰਵਾਜ਼ਾ ਖਟਖਟਾਇਆ ਜਿਹੜੇ ਤਿੰਨ ਸ਼ੱਕੀ ਵਿਅਕਤੀ ਆਏ ਸੀ, ਤੇ ਪਰਿਵਾਰ ਜਦ ਬਾਹਰ ਨਾ ਨਿਕਲਿਆ ਤਾਂ ਕੁਝ ਸਮਾਂ ਉੱਥੇ ਇੰਤਜ਼ਾਰ ਕਰਨ ਤੋਂ ਬਾਅਦ ਤਿੰਨੋਂ ਸ਼ੱਕੀ ਵਿਅਕਤੀ ਜਿਹੜੇ ਸੀ, ਸ਼ੱਕੀ ਵਿਅਕਤੀ ਕੰਧ ਟੱਪ ਕੇ ਵਾਪਸ ਫੇਰ ਫਰਾਰ ਹੋ ਗਏ ਤੇ ਜੰਗਲਾਂ ਵੱਲ ਕਿਤੇ ਕਹਿੰਦੇ ਆ ਚਲੇ ਗਏ ਆ। ਸੋ ਇਸ ਤੋਂ ਬਾਅਦ ਅੱਧਾ ਕੁ ਘੰਟਾ ਜਦ ਬੀਤ ਗਿਆ ਤਾਂ ਸਾਰੇ ਜਿਹੜੇ ਮੈਂਬਰ ਸੀ ਪਰਿਵਾਰ ਦੇ ਉਹ ਸਹਿਮੇ ਹੋਏ ਸੀ। ਉਹਨਾਂ ਚੋਂ ਇੱਕ ਮੈਂਬਰ ਨੇ ਪੁਲਿਸ ਨੂੰ ਇਤਲਾਹ ਦਿੱਤੀ ਕਿ ਭਾਈ ਤਿੰਨ ਜਿਹੜੇ ਸ਼ੱਕੀ ਵਿਅਕਤੀ ਸੀ ਉਹਨਾਂ ਦੇ ਘਰ 'ਚ ਦਾਖਲ ਹੋਏ ਤੇ ਇਸ ਤਰ੍ਹਾਂ ਜੋ ਵਾਕਿਆ ਸੀ ਉਹਨਾਂ ਨੇ ਸਾਰਾ ਪੁਲਿਸ ਨੂੰ ਦੱਸਿਆ। ਉਸ ਤੋਂ ਬਾਅਦ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਉਹਨਾਂ ਨੇ ਫੋਰਸਿਸ ਨਾਲ ਮਿਲ ਕੇ ਦੁਬਾਰਾ ਜਿਹੜਾ ਆਪਣਾ ਸਰਚ ਅਭਿਆਨ ਹੈ ਉਹ ਹੋਰ ਤੇਜ਼ ਕਰ ਦਿੱਤਾ, ਕਿਉਂਕਿ ਹਜੇ ਮਹਿਜ਼ 48 ਘੰਟੇ ਹੀ ਬੀਤੇ ਸਨ ਉਹ 7 ਵਿਅਕਤੀਆਂ ਨੂੰ।
ਹੂੰ ਹੂੰ
ਉਸ ਤੋਂ ਬਾਅਦ ਤਿੰਨਾਂ ਨੇ ਆ ਕੇ ਜਿਹੜੀ ਇਲਾਕੇ 'ਚ ਦਹਿਸ਼ਤ ਪਾ ਦਿੱਤੀ ਹੈ।
ਪਰ ਅਜੇ ਕੁਝ ਪਤਾ ਨਹੀਂ ਚੱਲਿਆ ਕਿ ਕੌਣ ਹਨ, ਕਿੱਥੋਂ ਆ ਰਹੇ ਨੇ, ਕੀ ਕੌਣ ਹੈ।
ਨਹੀਂ, ਹਜੇ ਕੁਛ ਨਹੀਂ ਜੀ, ਨਾ ਕੁਛ ਨਹੀਂ, ਕਿਉਂਕਿ ਜਿਹੜਾ ਨਾਲ ਹੀ ਇੱਥੇ ਜੰਮੂ ਕਸ਼ਮੀਰ ਤੇ ਨਾਲ ਹੀ ਇੱਥੇ ਪਾਕਿਸਤਾਨ ਦਾ ਬਾਰਡਰ ਲੱਗਦਾ।
ਓਕੇ। ਹੂੰ ਹੂੰ
ਸੋ ਸ਼ੱਕ ਹੈ ਕਿ ਪਠਾਨਕੋਟ ਦੇ ਵਿੱਚ ਅੱਗੇ ਵੀ ਅਜਿਹੀਆਂ ਕਈ ਘਟਨਾਵਾਂ ਵਾਪਰੀਆਂ ਸਨ। ਸੋ ਹੁਣ ਇਸ ਕਰਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਫੋਰਸਿਸ ਵੱਲੋਂ ਕਿ ਕੋਈ ਵੀ ਅਜਿਹੀ ਅਣਸੁਖਾਵੀ ਘਟਨਾ ਨਾ ਵਾਪਰੇ ਤੇ ਇੱਥੇ ਇਹਨਾਂ ਨੂੰ ਫੜ ਕੇ ਕਾਬੂ ਕਰ ਲਿਆ ਜਾਏ।
ਜੀ।
Simranpreet ji, ਡਰੱਗ ਤਸਕਰੀ ਦੇ ਮਸਲੇ ਦੇ ਵਿੱਚ ਜਗਦੀਸ਼ ਭੋਲਾ ਜੋ ਜੇਲ੍ਹ ਵਿੱਚ ਹਨ, ਉਹ ਹੁਣ ਸੀਬੀਆਈ ਤੋਂ ਜਾਂਚ ਦੀ ਮੰਗ ਕਰ ਰਹੇ ਨੇ। ਕੀ ਕਿਹਾ ਜਾ ਰਿਹਾ ਹੈ ਜਗਦੀਸ਼ ਭੋਲੇ ਵੱਲੋਂ?
ਜੀ, ਪੰਜਾਬ ਦੇ ਵਿੱਚ ਕਰੋੜਾਂ ਰੁਪਏ ਦੀ ਡਰੱਗ ਤਸਕਰੀ ਦੇ ਮਾਮਲੇ ਦੇ ਵਿੱਚ ਜੇਲ੍ਹ 'ਚ ਬੰਦ ਪੰਜਾਬ ਦੇ ਮੁਅੱਤਲ ਡੀਐਸਪੀ ਜਗਦੀਸ਼ ਭੋਲਾ ਆਪਣੇ ਪਿਤਾ ਦੇ ਦੇਹਾਂਤ ਤੇ ਬਾਹਰ ਆਏ ਸਨ। ਜਗਦੀਸ਼ ਭੋਲਾ ਨੂੰ ਮੋਹਾਲੀ ਦੀ ਵਿਸ਼ੇਸ਼ ਅਦਾਲਤ ਨੇ ਸਵੇਰੇ 11 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਦਾ ਜਿਹੜਾ ਸੰਸਕਾਰ ਲਈ ਸਮਾਂ ਦਿੱਤਾ ਸੀ। ਉੱਥੇ ਪੱਤਰਕਾਰ ਭਾਈਚਾਰਾ ਵੀ ਪਹੁੰਚਿਆ ਸੀ। ਜਦ ਪੱਤਰਕਾਰਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਭੋਲਾ ਨੇ ਸਮਾਂ ਰਹਿੰਦੇ ਇੱਕ ਗੱਲ ਕਹੀ ਹੈ ਕਿ ਮੇਰੇ ਖਿਲਾਫ ਦਰਜ ਹੋਏ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਹੈ, ਯਾਨੀ ਕਿ ਇਸ ਮਾਮਲੇ ਦੀ ਸੀਬੀਆਈ ਜਾਂਚ ਕਰੇ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਜੇਕਰ ਮੈਂ ਕਸੂਰਵਾਰ ਸਾਬਤ ਹੋਇਆ ਤਾਂ ਫਿਰ ਮੈਨੂੰ ਜਿਹੜੀ ਫਾਂਸੀ ਲਾ ਦਿੱਤੀ ਜਾਵੇ, ਮੈਨੂੰ ਇਹ 'ਚ ਕੋਈ ਡਰ ਨਹੀਂ ਹੈ।
ਹੂੰ ਹੂੰ
ਭੋਲਾ ਨੇ ਕਿਹਾ ਕਿ ਸਿਆਸਤ ਦਾ ਮੈਂ ਸ਼ਿਕਾਰ ਹੋ ਰਿਹਾ ਤੇ ਮੇਰੇ ਕੇਸ ਦੇ ਵਿੱਚ ਜਿਹੜੇ ਵੀ ਸਾਥੀ ਨਾਲ ਅੰਦਰ ਸੀ ਉਹ ਕਿੰਨੇ ਚਿਰ ਦੇ ਬਾਹਰ ਆ ਚੁੱਕੇ ਨੇ, ਪਰ ਮੈਨੂੰ ਹਜੇ ਤੱਕ ਜ਼ਮਾਨਤ ਤੱਕ ਜਿਹੜੀ ਨਹੀਂ ਦਿੱਤੀ ਜਾ ਰਹੀ। ਉਹਨਾਂ ਨੇ ਕਿਹਾ ਜੀ ਮੇਰਾ ਕਿਹੜਾ ਕੇਸ ਹੈ ਉਹ ਸਿਆਸਤ ਦੀ ਭੇਟ ਚੜ੍ਹ ਚੁੱਕਿਆ।
ਜੀ। ਹੂੰ ਹੂੰ ਉਧਰ ਰਾਹੁਲ ਗਾਂਧੀ ਪੇਸ਼ ਹੋਏ ਨੇ ਜੀ ਯੂਪੀ ਦੀ ਇੱਕ ਅਦਾਲਤ ਵਿੱਚ, ਕੀ ਗੱਲਬਾਤ ਹੋਈ ਉੱਥੇ?
ਜੀ, ਰਾਹੁਲ ਗਾਂਧੀ ਮਾਣਹਾਨੀ ਦੇ ਇੱਕ ਮਾਮਲੇ ਦੇ ਵਿੱਚ ਸੁਣਵਾਈ ਦੇ ਲਈ ਐਮਪੀ ਐਮਐਲਏ ਅਦਾਲਤ ਦੇ ਵਿੱਚ ਪੇਸ਼ ਹੋਏ ਨੇ। ਅਦਾਲਤ ਨੇ ਮਾਮਲੇ ਦੀ ਸੁਣਵਾਈ ਹੁਣ ਅਗਲੀ 12 ਅਗਸਤ ਤੱਕ ਨਿਰਧਾਰਤ ਕਰ ਦਿੱਤੀ ਹੈ। ਉਸ ਵੇਲੇ ਪਟੀਸ਼ਨਰ ਦਾ ਬਿਆਨ ਦਰਜ ਕੀਤਾ ਜਾਏਗਾ। ਅਦਾਲਤੀ ਸੂਤਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਰਾਹੁਲ ਗਾਂਧੀ ਨੂੰ ਉਸ ਤਰੀਕ ਮੁੜ ਅਦਾਲਤ ਵਿੱਚ ਪੇਸ਼ ਹੋਣ ਦੀ ਲੋੜ ਨਹੀਂ ਪਵੇਗੀ। ਕਾਂਗਰਸ ਜ਼ਿਲ੍ਹਾ ਪ੍ਰਧਾਨ ਅਭਿਸ਼ੇਕ ਸਿੰਘ ਰਾਣਾ ਨੇ ਦੱਸਿਆ ਹੈ ਕਿ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਅਦਾਲਤ ਦੇ ਵਿੱਚ ਪੇਸ਼ ਹੋਏ ਨੇ।
ਹੂੰ ਹੂੰ
ਸਥਾਨਕ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਿਜੇ ਮਿਸ਼ਰਾ ਨੇ, ਉਹਨਾਂ ਨੇ 4 ਅਗਸਤ 2018 ਦੇ ਵਿੱਚ ਉਹਨਾਂ ਦੇ ਖਿਲਾਫ, ਯਾਨੀ ਕਿ ਜਿਹੜਾ ਉਹਨਾਂ ਨੇ ਟਿੱਪਣੀ ਕੀਤੀ ਸੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਦੇ ਉੱਤੇ ਇਤਰਾਜ਼ਯੋਗ ਟਿੱਪਣੀ ਨੂੰ ਲੈ ਕੇ ਜਿਹੜਾ ਇਹਨਾਂ ਦੇ ਮਾਣਹਾਨੀ ਦਾ ਕੇਸ ਪਾਇਆ ਗਿਆ ਸੀਗਾ, ਤੇ ਹੁਣ ਅਦਾਲਤ ਨੇ 20 ਫਰਵਰੀ ਨੂੰ ਜਿਹੜੀ ਇਹਨਾਂ ਨੂੰ ਜ਼ਮਾਨਤ ਵੀ ਦੇ ਦਿੱਤੀ ਸੀ, ਪਰ ਜਿਹੜੀ ਮਾਮਲੇ ਦੀ ਕਾਰਵਾਈ ਉਹ ਨਿਰੰਤਰ ਚੱਲ ਰਹੀ ਸੀ। ਤੇ ਅੱਜ ਕਿਹਾ ਗਿਆ ਸੀ ਕਿ ਜੇਕਰ ਰਾਹੁਲ ਗਾਂਧੀ ਪੇਸ਼ ਨਹੀਂ ਹੁੰਦੇ ਸਰੀਰਕ ਤੌਰ ਤੇ ਤਾਂ ਇਹਨਾਂ ਦੇ ਉੱਤੇ ਜਿਹੜਾ ਐਕਸ਼ਨ ਅਦਾਲਤ ਲੈ ਸਕਦੀ ਸੀ, ਪਰ ਰਾਹੁਲ ਗਾਂਧੀ ਉੱਥੇ ਪਹੁੰਚ ਗਏ ਤੇ ਹੁਣ ਜਿਹੜੀ ਹੈ ਅਗਲੀ 12 ਅਗਸਤ ਨੂੰ ਜਿਹੜੀ ਇਸ ਤੇ ਸੁਣਵਾਈ ਹੋਏਗੀ।
ਹੂੰ ਹੂੰ ਜੀ, ਇੱਕ ਖਤਰਨਾਕ ਰਿਪੋਰਟ ਪੰਜਾਬ ਦੇ ਪਾਣੀਆਂ ਸੰਬੰਧੀ ਬਾਹਰ ਨਿਕਲੀ ਹੈ ਜੀ। ਇਸ ਰਿਪੋਰਟ ਵਿੱਚ ਕੀ ਕੁਝ ਲਿਖਿਆ ਗਿਆ ਹੈ?
ਜੀ, ਇਹ ਬੜੀ ਹੀ ਦਰਦਨਾਕ ਤੇ ਖੌਫਨਾਕ ਜਿਹੜੀ ਰਿਪੋਰਟ ਹੈ, ਮੈਂ ਚਾਹਾਂਗਾ ਸਮਾਂ ਲੈ ਕੇ ਇਹਨੂੰ 2 ਮਿੰਟ ਮੈਂ ਸਾਰਿਆਂ ਨੂੰ ਜ਼ਰੂਰ ਸੁਣਾਵਾਂ ਕਿ ਇਹ ਖਬਰ ਹੈ ਕੀ ਹੈ।
ਜੀ।
ਪੰਜਾਬ ਦਾ ਧਰਤੀ ਹੇਠਲਾ ਪਾਣੀ ਹੁਣ ਪੀਣ ਯੋਗ ਨਹੀਂ ਰਹਿ ਗਿਆ।
ਹੂੰ ਹੂੰ
ਕਈ ਜ਼ਿਲ੍ਹਿਆਂ ਦੇ ਵਿੱਚ ਪਾਣੀ ਲੋਕਾਂ ਨੂੰ ਬਿਮਾਰ ਕਰ ਰਿਹਾ। ਇੰਨਾ ਹੀ ਨਹੀਂ, ਕਈ ਜ਼ਿਲ੍ਹਿਆਂ ਦੇ ਵਿੱਚ ਪਾਣੀ ਜਿਹੜਾ ਘਾਤਕ ਰੂਪ ਧਾਰਨ ਕਰ ਚੁੱਕਿਆ, ਕਿਉਂਕਿ ਇਸ ਦੇ ਵਿੱਚ ਕਈ ਘਾਤਕ ਧਾਤੂ ਉਹ ਜਿਹੜੇ ਪਾਏ ਗਏ ਨੇ ਜੋ ਕੈਂਸਰ ਦਾ ਕਾਰਨ ਬਣ ਸਕਦੇ ਨੇ। ਇਹ ਜਾਣਕਾਰੀ ਕਿਸੇ ਹੋਰ ਨੇ ਨਹੀਂ ਬਲਕਿ ਕੇਂਦਰੀ ਰਾਜ ਮੰਤਰੀ ਜਲ ਜਿਹੜੇ ਸ਼ਕਤੀ ਮੰਤਰੀ ਨੇ ਰਾਜ ਭੂਸ਼ਣ ਚੌਧਰੀ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਚੰਨੀ ਵੱਲੋਂ ਪੁੱਛੇ ਗਏ ਜਿਹੜੇ ਜਵਾਬ ਦੇ ਤੌਰ ਤੇ ਦਿੱਤਾ। ਇਸ ਰਿਪੋਰਟ ਦੇ ਵਿੱਚ ਉਹਨਾਂ ਨੇ ਸਾਬਤ ਕੀਤਾ ਹੈ ਕਿ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦਾ ਜਿਹੜਾ ਧਰਤੀ ਹੇਠਲਾ ਪਾਣੀ ਉਹ ਹੁਣ ਪੀਣ ਯੋਗ ਨਹੀਂ ਰਹਿ ਗਿਆ। ਕੇਂਦਰੀ ਮੰਤਰੀ ਦੇ ਅਨੁਸਾਰ ਧਰਤੀ ਹੇਠਲੇ ਪਾਣੀ ਦੇ ਨਮੂਨਿਆਂ ਦੇ ਵਿੱਚ nitrate, iron, manganese, nickel, lead, uranium ਵਰਗੇ ਕਈ ਜਿਹੜੇ ਖਤਰਨਾਕ ਤੱਤ ਆ ਉਹ ਪਾਏ ਗਏ ਨੇ।
ਜਿਹੜੀ Report ਆਈ ਉਸ ਦੇ ਮੁਤਾਬਿਕ ਜ਼ਹਿਰੀਲੇ ਤੱਥਾਂ ਦੀ ਮੌਜੂਦਗੀ ਤਹਿਤ ਜਿਹੜੀ ਸਿਹਤ ਹੈ ਉਹ ਕਾਫੀ ਖਰਾਬ ਹੋ ਰਹੀ ਹੈ ਲੋਕਾਂ ਦੀ। ਉਹਨਾਂ ਨੇ ਨਾਲ ਦੀ ਨਾਲ ਕਈ ਜ਼ਿਲ੍ਹਿਆਂ ਦਾ ਵੀ ਜ਼ਿਕਰ ਕੀਤਾ। ਉਸ ਦੇ ਵਿੱਚ ਉਹਨਾਂ ਨੇ ਦੱਸਿਆ ਜੀ ਬਠਿੰਡਾ, ਫਿਰੋਜ਼ਪੁਰ, ਮੁਕਤਸਰ ਜਿਹੜਾ ਉਹਦਾ ਧਰਤੀ ਹੇਠਲਾ ਜਿਹੜਾ ਪਾਣੀ ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਉਸ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਲੈਡ ਜਿਹੜਾ ਪਾਇਆ ਜਾ ਰਿਹਾ ਤੇ ਨਾਲ ਦੀ ਨਾਲ ਫਤਿਹਗੜ੍ਹ ਸਾਹਿਬ, ਲੁਧਿਆਣਾ, ਪਟਿਆਲਾ ਤੇ ਸੰਗਰੂਰ ਦੇ ਵਿੱਚ ਵੀ ਕੈਡਮੀਅਮ ਦਾ ਜਿਹੜਾ ਪੱਧਰ ਹੈ ਉਹ ਉੱਚਾ। ਸੋ ਅਜਿਹੇ ਜਿਹੜੇ ਤੱਥ ਉਹਨਾਂ ਨੇ ਰੱਖੇ ਨੇ, ਸੋ ਸਾਰਿਆਂ ਦੇ ਵਾਸਤੇ ਹੀ, ਇਕੱਲੇ ਉਹਨਾਂ ਵਾਸਤੇ ਨਹੀਂ ਜਿਹੜੇ ਸਦਨ 'ਚ ਬੈਠੇ ਨੇ, ਬਲਕਿ ਸਾਡੇ ਸਾਰਿਆਂ ਵਾਸਤੇ, ਦੇਸ਼ ਵਾਸੀਆਂ ਵੀ ਜਿਹੜੇ ਦੇਸ਼ 'ਚ ਬੈਠੇ ਆ ਤੇ ਜਿਹੜੇ ਤੁਸੀਂ ਵਿਦੇਸ਼ 'ਚ ਬੈਠੇ ਹੋ, ਸਾਰਿਆਂ ਵਾਸਤੇ ਚਿੰਤਾ ਦਾ ਵਿਸ਼ਾ ਕਿ ਪੰਜਾਬ ਸਾਡਾ ਸੋਨੇ ਦੀ ਚਿੜੀ ਹੈ, ਆਖਰਕਾਰ ਉਸ ਨੂੰ ਕਿਸ ਦੀ ਨਜ਼ਰ ਲੱਗ ਗਈ ਹੈ ਕਿ ਹੁਣ ਜਿਹੜਾ ਉੱਥੋਂ ਦਾ ਪਾਣੀ ਉਹ ਵੀ ਐਡਾ ਕੁ ਗੰਧਲਾ ਹੋ ਚੁੱਕਿਆ ਕਿ ਸਵਾਏ ਬਿਮਾਰੀਆਂ ਤੋਂ ਉਸਦੇ ਪੱਲੇ ਕੁਝ ਵੀ ਨਹੀਂ ਰਹਿ ਗਿਆ।
ਇਹ ਬੜੀ ਚਿੰਤਾਜਨਕ ਗੱਲ ਤੁਸੀਂ ਸ਼ੇਅਰ ਕੀਤੀ, ਕਿਉਂਕਿ ਇਸ ਬਾਰੇ ਪਹਿਲਾਂ ਵੀ Report ਆ ਚੁੱਕੀਆਂ ਨੇ ਕਈ ਵਾਰੀ, ਜਿਸ ਦੇ ਵਿੱਚ ਕਿ ਦੱਸਿਆ ਗਿਆ ਕਿ ਗ੍ਰੇ ਜ਼ੋਨਸ ਵੱਧਦੇ ਜਾ ਰਹੇ ਨੇ ਪੰਜਾਬ 'ਚ ਤੇ ਪੰਜਾਬ ਦਾ ਪਾਣੀ ਜੋ ਹੈ ਉਹ ਪੀਣ ਯੋਗ ਨਹੀਂ ਰਿਹਾ। ਇਸ ਉੱਤੇ ਡੈਫੀਨਿਟਲੀ ਸਰਕਾਰਾਂ ਨੂੰ ਐਕਸ਼ਨ ਲੈਣ ਦੀ ਲੋੜ ਹੈਗੀ ਹੈ, ਨਹੀਂ ਤਾਂ ਆਉਣ ਵਾਲਾ ਸਮਾਂ ਬਹੁਤ ਹੀ ਖਤਰਨਾਕ ਹੋਏਗਾ। ਅੱਛਾ, ਮੁੱਖ ਮੰਤਰੀ ਭਗਵੰਤ ਮਾਨ ਐਕਸ਼ਨ ਮੋਡ ਵਿੱਚ ਨੇ ਡੀਏਪੀ ਖਾਦ ਨੂੰ ਲੈ ਕੇ, ਕੀ ਚੱਲ ਰਿਹਾ ਹੈ?
ਬਿਲਕੁਲ ਜੀ, ਪੰਜਾਬ ਦੇ ਵਿੱਚ ਡੀਏਪੀ ਖਾਦ ਦੇ ਨਮੂਨੇ ਜਿਹੜੇ ਫੇਲ ਹੋਣ ਦੀ Report ਮਗਰੋਂ ਹੜਕੰਪ ਮਚ ਗਿਆ। ਮੁੱਖ ਮੰਤਰੀ ਭਗਵੰਤ ਮਾਨ ਇਸ ਮਾਮਲੇ ਨੂੰ ਲੈ ਕੇ ਹੁਣ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੇ ਨੇ। ਇਸ ਮਾਮਲੇ ਨੂੰ ਲੈ ਕੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਆਪਣੀ Report ਜਿਹੜੀ ਹੈ ਸੀਐਮ ਤੱਕ ਪਹੁੰਚਾ ਦਿੱਤੀ ਹੈ। ਇਸ ਸੰਬੰਧੀ ਹੁਣ ਸੀਐਮ ਭਗਵੰਤ ਮਾਨ ਜਲਦ ਹੀ ਕੋਈ ਸਖਤ ਫੈਸਲਾ ਲੈ ਸਕਦੇ ਨੇ ਤੇ ਇਸ ਤੋਂ ਇਲਾਵਾ ਸਰਕਾਰ ਪ੍ਰਾਈਵੇਟ ਕੰਪਨੀਆਂ ਤੇ ਵੀ ਸਖਤੀ ਕਰਨ ਜਾ ਰਹੀ ਹੈ।
ਜੀ।
ਲੋਕ ਸਭਾ ਚੋਣਾਂ ਦੇ ਦੌਰਾਨ ਲੱਗੇ ਚੋਣ ਜਾਬਤੇ ਦੇ ਵਿੱਚ ਡੀਏਪੀ ਦੀ ਜਿਹੜੀ ਖਾਦ ਸੀ ਉਹਦੇ ਸੈਂਪਲ ਲਏ ਗਏ ਸੀ ਅਤੇ ਪਤਾ ਲੱਗਿਆ ਸੀਗਾ ਕਿ ਇਹਨਾਂ ਦੇ ਵਿੱਚੋਂ 60% ਜਿਹੜੇ ਸੈਂਪਲ ਹੈ ਉਹ ਫੇਲ ਹੋ ਗਏ ਨੇ।
ਜੀ।
ਇਹ ਮਾਮਲਾ ਸਭ ਤੋਂ ਪਹਿਲਾਂ ਮੋਹਾਲੀ ਦੇ ਵਿੱਚ ਸਾਹਮਣੇ ਆਇਆ ਸੀ ਅਤੇ ਇਸ ਤੋਂ ਇਲਾਵਾ ਕਈ ਜ਼ਿਲ੍ਹਿਆਂ ਦੇ ਵਿੱਚ ਜਾਂਚ ਵੀ ਕੀਤੀ ਗਈ ਸੀ। ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜ਼ਿੰਕ ਦੇ ਜਿਹੜੇ ਉਹ ਨਮੂਨੇ ਉਹ ਫੇਲ ਹੋਏ ਸਨ। ਹੁਣ ਸਰਕਾਰ ਸਖਤੀ ਦੇ ਮੂਡ ਦੇ ਵਿੱਚ ਦਿਖਾਈ ਦੇ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਕੁਝ ਦਿਨ ਪਹਿਲਾਂ ਮਾਮਲੇ ਸੰਬੰਧੀ ਖੇਤੀ ਮੰਤਰੀ ਨੇ ਮੀਟਿੰਗ ਕੀਤੀ ਸੀ, ਖੇਤੀਬਾੜੀ ਮੰਤਰੀ ਨੇ। ਇਸ ਦੇ ਵਿੱਚ ਉਹਨਾਂ ਨੇ ਸਮੂਹ ਅਧਿਕਾਰੀਆਂ ਨੂੰ ਸਪਸ਼ਟ ਕਹਿ ਦਿੱਤਾ ਸੀਗਾ ਕਿ ਘਟੀਆ ਡੀਏਪੀ ਸਪਲਾਈ ਕਰਨ ਵਾਲੀਆਂ ਕੰਪਨੀਆਂ ਨੂੰ ਕਿਸੇ ਵੀ ਪੱਧਰ ਤੇ ਕੋਈ ਢਿੱਲ ਨਾ ਦਿੱਤੀ ਜਾਏ, ਕੋਈ ਰਾਹਤ ਨਾ ਦਿੱਤੀ ਜਾਏ। ਹੁਣ ਪਤਾ ਲੱਗਾ ਹੈ ਜੀ ਪੰਜਾਬ ਵਿਧਾਨ ਸਭਾ ਦੇ ਸਹਿਕਾਰੀ ਅਤੇ ਹੋਰ ਗਤੀਵਿਧੀਆਂ ਬਾਰੇ ਕਮੇਟੀ ਨੇ ਡੀਏਪੀ ਖਾਦ ਦੇ ਮੁੱਦੇ ਦਾ ਨੋਟਿਸ ਲੈ ਲਿਆ ਅਤੇ ਕਮੇਟੀ ਮਾਰਕਫੈਡ ਦੇ ਤੋਂ ਡੀਏਪੀ ਖਾਦ ਦਾ ਜਿਹੜਾ ਰਿਕਾਰਡ ਉਹ ਮੰਗ ਲਿਆ ਗਿਆ ਤੇ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਮਾਰਕਫੈਡ ਦੇ ਜਿਹੜੇ ਡਾਇਰੈਕਟਰ ਹੈ ਉਹਨਾਂ ਨੂੰ 30 ਜੁਲਾਈ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਦੇ ਜਿਹੜੇ ਹੁਕਮ ਦੇ ਦਿੱਤੇ ਨੇ।
ਜੀ। Simranpreet Singh ਜੀ, ਸੁਨਿਆਰਿਆਂ ਦੀ ਦੁਕਾਨਾਂ ਦੇ ਬਾਹਰ ਵੱਡੀ ਭੀੜ ਦੇਖੀ ਜਾ ਰਹੀ ਹੈ, ਕੀ ਕਾਰਨ ਹੈ ਜੀ ਇਹਦਾ?
<laughs> ਬਿਲਕੁਲ ਜੀ, ਸਰਕਾਰ ਨੇ ਬਜਟ 2024 ਦੇ ਵਿੱਚ ਸੋਨਾ ਤੇ ਚਾਂਦੀ ਤੇ ਕਸਟਮ ਡਿਊਟੀ ਜਿਹੜੀ ਹੈ ਉਹ 6% ਘਟਾ ਦਿੱਤੀ ਸੀ, ਉਸ 'ਚ ਕਟੌਤੀ ਕੀਤੀ ਸੀ। ਇਸ ਤੋਂ ਬਾਅਦ ਜਿਹੜੇ ਸੁਨਿਆਰਾਂ ਦੇ ਉਹ ਵਾਰੇ ਨਿਆਰੇ ਹੁੰਦੇ ਦਿਖਾਈ ਦੇ ਰਹੇ ਨੇ। ਹਾਲਾਤ ਇਹ ਹੋ ਗਏ ਨੇ ਕਿ ਦੁਕਾਨਾਂ ਖੁੱਲਣ ਤੋਂ ਲੈ ਕੇ ਰਾਤ ਤੱਕ ਜਦੋਂ ਦੁਕਾਨਾਂ ਨੂੰ ਸਮੇਟਣ ਦਾ ਟਾਈਮ ਹੁੰਦਾ ਤਾਂ ਗਾਹਕਾਂ ਦਾ ਉੱਥੇ ਜਿਹੜਾ ਰਸ਼ ਆ, ਇਕੱਠ ਹੈ, ਉਹ ਦੇਖਣ ਨੂੰ ਮਿਲ ਰਿਹਾ।
ਜਵੈਲਰਸ ਜਿਹੜੇ ਨੇ ਉਹ ਆਪਣੇ ਕਾਰੀਗਰਾਂ ਦੀ ਜਿਹੜੀ ਉਹਨਾਂ ਨੇ ਛੁੱਟੀ ਹੈ ਉਹ ਵੀ ਕੈਂਸਲ ਕਰ ਦਿੱਤੀ ਹੈ ਅਤੇ ਥੋਕ ਦੇ ਭਾਅ ਤੇ ਨਵੇਂ ਗਹਿਣੇ ਜਿਹੜੇ ਉੱਥੇ ਬਣਵਾਏ ਜਾ ਰਹੇ ਨੇ। ਅਸੀਂ ਸਾਰੇ ਜਾਣਦੇ ਕਿ ਜਿਹੜਾ ਹੁਣ ਮਹੀਨਾ ਚੱਲ ਰਿਹਾ ਉਹ ਸਾਉਣ ਦਾ ਤੇ ਆਉਣ ਵਾਲਾ ਮਹੀਨਾ ਭਾਦੋਂ ਦਾ। ਸੋ ਅਜਿਹੇ ਮਹੀਨਿਆਂ ਦੇ ਵਿੱਚ ਕੋਈ ਵੀ ਸ਼ੁਭ ਕੰਮ ਅਕਸਰ ਨਹੀਂ ਹੁੰਦੇ, ਪਰ ਉਸ ਤੋਂ ਬਾਅਦ ਜਿਹੜਾ ਮਹੀਨੇ ਆਉਂਦੇ ਨੇ ਉਹ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ, ਤਿਉਹਾਰਾਂ ਦਾ ਸੀਜ਼ਨ ਹੈ। ਸੋ ਲੋਕਾਂ ਨੇ ਪਹਿਲਾਂ ਹੀ ਤਿਆਰੀਆਂ ਖਿੱਚ ਲਈਆਂ, ਕਿਉਂਕਿ ਸੋਨਾ ਜਿਹੜਾ ਹੁਣ ਲਗਭਗ ਜੇ 10 ਗ੍ਰਾਮ ਦੀ ਗੱਲ ਕਰੀਏ ਤੋਲੇ ਦੀ, ਤਾਂ ਉਸ ਪਿੱਛੇ 4000 ਜਿਹੜਾ ਸੋਨਾ ਸਸਤਾ ਹੋਇਆ ਤੇ ਚਾਂਦੀ ਜਿਹੜੀ ਪ੍ਰਤੀ ਕਿਲੋ ਦੇ ਪਿੱਛੇ 5000 ਸਸਤੀ ਹੋਈ ਹੈ। ਸੋ ਲੋਕੀ ਹੁਣ ਕਾਹਲੀ ਦੇ ਲਈ ਫਟਾਫਟ ਸੁਨਿਆਰਿਆਂ ਦੀ ਦੁਕਾਨ ਤੇ ਚੜ੍ਹ ਗਏ ਨੇ ਤੇ ਉੱਥੇ ਜਿਹੜੀ ਭੀੜ ਲੱਗੀ ਹੈ ਤੇ ਉਹ ਆਰਡਰ ਤੇ ਆਰਡਰ ਦੇਈ ਜਾਂਦੇ ਨੇ।
ਜੀ, ਮੌਸਮ ਸੰਬੰਧੀ ਕੀ ਜਾਣਕਾਰੀ ਜੀ ਪੰਜਾਬ ਤੋਂ?
ਜੀ, ਦੇਸ਼ ਦੇ ਕਈ ਰਾਜਾਂ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਪੰਜਾਬ ਦੀ ਜੇ ਗੱਲ ਕਰੀਏ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਵੀ ਕੱਲ੍ਹ ਰਾਤ ਤੋਂ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ। ਇਸ ਦੌਰਾਨ ਸ਼ਹਿਰੀ ਇਲਾਕਿਆਂ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਵੀ ਖੜ੍ਹੀ ਹੋ ਗਈ ਹੈ। ਇਸ ਤੋਂ ਸਭ ਤੋਂ ਵੱਧ ਜਿਹੜਾ ਅਸਰ ਹੈ ਟ੍ਰੈਫਿਕ ਦਾ ਤੇ ਬਰਸਾਤ ਦਾ, ਉਹ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਜ਼ੀਰਕਪੁਰ ਜਾਂ ਨਾਲ ਲੱਗਦੇ ਰਾਜਪੁਰੇ ਦੇ ਵਿੱਚ ਦੇਖਣ ਨੂੰ ਮਿਲਿਆ, ਯਾਨੀ ਕਿ ਕੁੱਲ ਮਿਲਾ ਕੇ ਟਰਾਈ ਸਿਟੀ ਦੇ ਵਿੱਚ ਹੀ ਬਰਸਾਤ ਦਾ ਕਹਿਰ ਹੈ। ਤੇ ਹਿਮਾਚਲ ਪ੍ਰਦੇਸ਼ ਦੇ ਗੁਆਂਢੀ ਜ਼ਿਲ੍ਹਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ ਤੇ ਰੂਪਨਗਰ ਤੇ ਮੋਹਾਲੀ ਆਉਂਦੇ ਨੇ, ਉਹਨਾਂ ਦੇ ਵਿੱਚ ਵੀ ਮੀਂਹ ਪੈਣ ਦੀ ਸੰਭਾਵਨਾ ਹੈ। ਸ਼ਨੀਵਾਰ ਨੂੰ ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ ਤੇ ਰੂਪਨਗਰ ਵਿੱਚ ਵੀ ਜਿਹੜੇ ਮੀਂਹ ਨੂੰ ਲੈ ਕੇ ਯੈਲੋ ਅਲਰਟ ਉਹ ਜਾਰੀ ਕਰ ਦਿੱਤਾ ਗਿਆ। ਸੋ ਉਮੀਦ ਹੈ ਕਿ ਜਿਸ ਤਰ੍ਹਾਂ ਹੁਣ ਬਰਸਾਤ ਦਾ ਮੌਸਮ ਬਣਿਆ ਤਾਂ ਲੋਕਾਂ ਨੂੰ ਮਿਲਦੀ ਜਿਹੜੀ ਰਾਹਤ ਹੈ ਉਹ ਜ਼ਰੂਰ ਮਿਲੇਗੀ। ਤੇ ਪਰ ਜੋ ਕੰਡੀਸ਼ਨ ਹੁਣ ਹੈ ਰੀਸੈਂਟਲੀ, ਥੋੜ੍ਹੀ ਜਿਹੀ ਬੂੰਦਾਬਾਂਦੀ ਕਰਕੇ ਜਿਹੜੀ ਹੁਮਸ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਜਿਹਦੇ ਕਰਕੇ ਤਪਸ਼ ਵੱਧਦੀ ਹੈ। ਜਦੋਂ ਦਿਨੇ ਧੁੱਪ ਚੜ੍ਹਦੀ ਹੈ ਤਾਂ ਫਿਰ ਜਿਹੜਾ ਮੀਂਹ ਦਾ ਪਾਣੀ ਸੁੱਕ ਕੇ ਵੈਪੋਰੇਟ ਹੁੰਦਾ, ਸੋ ਸਾਹ ਲੈਣਾ ਵੀ ਔਖਾ ਹੋ ਜਾਂਦਾ। ਪਰ ਜੋ ਉਮੀਦ ਹੈ ਆਉਣ ਵਾਲੇ ਦਿਨਾਂ 'ਚ ਕਿਤੇ ਨਾ ਕਿਤੇ ਪੰਜਾਬ ਦੀ ਜਨਤਾ ਨੂੰ ਰਾਹਤ ਜ਼ਰੂਰ ਮਿਲੇਗੀ।
ਜੀ, Simranpreet Singh ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you.
ਬਹੁਤ ਬਹੁਤ ਸ਼ੁਕਰੀਆ ਜੀ, ਰੱਬ ਰਾਖਾ। Have a nice day.
You too, thank you.
इसका मजा कुछ और है।
Red FM.